ABP news network ले आया है एक नया पंजाबी न्यूज चैनल ABP Sanjha, अब कनाडा में।
ਨਵੀਆਂ ਫਿਲਮਾਂ ਰਿਲੀਜ਼ ਹੋਣ ਤੇ ਉਸ ਦੀ ਜਾਣਕਾਰੀ ਅਸੀਂ ਤੁਹਾਨੂੰ ਨਾ ਦਈਏ, ਕਿਵੇਂ ਹੋ ਸਕਦਾ ਜੀ? ਸਤਿ ਸ਼੍ਰੀ ਅਕਾਲ, ਮੇਰਾ ਨਾਮ ਭਵਨੀਤ ਕੌਸ਼ਲ, ਤੁਸੀਂ ਵੇਖ ਰਹੇ ਹੋ ABP Sanjha ਤੇ ਟਿੰਗਲਿੰਗ ਲਿੰਗ। ਤੇ ਅੱਜ ਤਿੰਨ ਫਿਲਮਾਂ ਰਿਲੀਜ਼ ਹੋ ਚੁੱਕੀਆਂ ਨੇ। ਇੱਕ ਹੈ Mr and Mrs 420 Returns, ਦੂਜੀ ਹੈ ਸਤਿਆਮੇਵ ਜਯਤੇ ਤੇ ਤੀਜੀ ਹੈ ਅਕਸ਼ੇ ਕੁਮਾਰ ਦੀ ਗੋਲਡ। Mr and Mrs 420 return ਦੀ ਸਭ ਤੋਂ ਪਹਿਲਾਂ ਅਸੀਂ ਗੱਲ ਜ਼ਰੂਰ ਕਰਾਂਗੇ, ਤਾਂ ਚਲੋ ਫਿਰ ਚੱਲਦੇ ਹਾਂ ਤੇ ਕਰਦੇ ਹਾਂ ਇਸ ਰਿਵਿਊ ਦੀ ਸ਼ੁਰੂਆਤ। ਇੱਕ ਮੁੰਡਾ ਹੈ ਜਿਹਨੂੰ ਲੱਗੀ ਹੋਈ ਹੈ ਨਸ਼ੇ ਦੀ ਲਤ ਤੇ ਉਸ ਦੇ ਜਿਹੜੀ ਹਿੱਸੇ ਪੈਂਦੀ ਹੈ ਘੱਟੋ ਘੱਟ 10 ਕਿੱਲੇ ਦੀ ਜ਼ਮੀਨ, ਤੇ ਇਹ ਜ਼ਮੀਨ ਉਹਨੂੰ ਇਸੇ ਕਰਕੇ ਮਿਲੇਗੀ ਜੇ ਉਹ ਕਰਾਉਂਦਾ ਹੈ ਵਿਆਹ। ਲੇਕਿਨ ਨਸ਼ੇੜੀ ਨੂੰ ਕੋਈ ਕੁੜੀ ਦੇ ਕੇ ਰਾਜ਼ੀ ਨਹੀਂ ਹੈ। ਹੁਣ ਇਹ ਕਿਵੇਂ ਕਰਦਾ ਹੈ ਕੁੜੀ ਦਾ ਪ੍ਰਬੰਧ ਤੇ ਕੌਣ ਬਣ ਕੇ ਆਂਦੀ ਹੈ ਉਹਦੇ ਕੋਲ ਕੁੜੀ ਤੇ ਉਸ ਦੀ ਲਾਈਫ ਕਿਵੇਂ ਬਦਲਦੀ ਹੈ, ਇਹੀ ਹੈ Mr and Mrs 420 Returns ਦੀ ਕਹਾਣੀ।
ਹੁਣ ਤੱਕ ਤਾਂ ਕਿਸੇ ਨੇ ਕੁੜੀ ਦਿੱਤੀ ਨਹੀਂ ਇਹਨੂੰ। ਘਰ ਦੇ ਇਹ ਨਹੀਂ ਪੁੱਛਣਗੇ ਕਿ ਰਾਤੋਂ ਰਾਤ ਕਿਹੜੀ ਕੁੜੀ ਮੰਨ ਗਈ ਵਿਆਹ ਨੂੰ?
ਇਹਦਾ ਨਾਂ ਕੀ ਆ?
ਰਾਧਾ ਜੀ। ਗੰਗਾ।
सिर पे कोई साई सुई नहीं है के?
न्यू तो पूरी बॉडी के साई था जी, अब क्या करे, रब ने प्यारा हो लिया हो तो।
2014 ਦੇ ਵਿੱਚ ਆਇਆ ਸੀ ਇਸ ਫਿਲਮ ਦਾ ਪਹਿਲਾ ਭਾਗ, ਜਿਸ ਦੇ ਵਿੱਚ ਬਿੰਨੂ ਢਿੱਲੋਂ ਨੂੰ ਦੇਖਿਆ ਸੀ ਤੇ ਅਸੀਂ ਬੱਬਲ ਰਾਏ ਨੂੰ ਦੇਖਿਆ ਸੀ ਇੱਕ ਕੁੜੀ ਦੇ ਕਿਰਦਾਰ ਦੇ ਵਿੱਚ। ਤੇ ਦੂਜੇ ਪਾਸੇ ਇਸ ਵਾਰੀ ਆ ਗਏ ਨੇ ਜੱਸੀ ਗਿੱਲ ਤੇ ਕਰਮਜੀਤ ਅਨਮੋਲ। ਬਿਲਕੁਲ ਫੁੱਲ ਔਨ ਮਸਤੀ ਜਿਹੜੀ ਹੈ ਨਾ ਦੋਹਾਂ ਦੀ, ਤੁਹਾਨੂੰ ਸਕਰੀਨ ਤੇ ਜ਼ਰੂਰ ਨਜ਼ਰ ਆਉਣ ਵਾਲੀ ਹੈ। ਜੱਸੀ ਗਿੱਲ ਬਹੁਤ ਕਿਊਟ ਲੱਗ ਰਹੇ ਨੇ ਤੇ ਜਿਸ ਜਿਸ ਤਰ੍ਹਾਂ ਦੀ ਉਹਨਾਂ ਦੀ ਹਰਕਤਾਂ ਨੇ ਨਾ, ਸਕਰੀਨ ਤੇ ਤੁਹਾਨੂੰ ਜ਼ਰੂਰ ਹਸਾਉਣਗੀਆਂ। ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਕਰਮਜੀਤ ਅਨਮੋਲ ਦੀ ਤਾਂ ਕਿਆ ਹੀ ਬਾਤਾਂ ਨੇ। ਉਹਨਾਂ ਨੂੰ ਇੱਕ ਕੁੜੀ ਦੇ ਕਿਰਦਾਰ ਦੇ ਵਿੱਚ ਵੇਖਣ ਬਾਰੇ ਸੋਚਣਾ ਹੀ ਆਪਣੇ ਆਪ ਦੇ ਵਿੱਚ ਕਾਫੀ ਫਨੀ ਲੱਗਦਾ ਹੈ ਤੇ ਉਹ ਚੀਜ਼ ਤੁਹਾਨੂੰ ਸਕਰੀਨ ਤੇ ਵੀ ਬਿਲਕੁਲ ਨਜ਼ਰ ਆਏਗੀ। ਤੇ ਇਹਨਾਂ ਦੀ ਜਿਹੜੀ ਕਿਰਦਾਰ ਹੈ, ਇਹਨਾਂ ਉੱਤੇ ਹੋਰ ਜਿਹੜੇ ਆਈਸਿੰਗ ਕਰਦੇ ਨੇ ਉਹਨੇ ਜਸਵਿੰਦਰ ਭੱਲਾ ਸਾਹਿਬ ਆਪਣੀ ਬਿਹਤਰੀਨ ਐਕਟਿੰਗ ਦੇ ਨਾਲ ਜਿਹੜਾ ਉਹ ਰੋਮਾਂਸ ਪੇਸ਼ ਕਰਦੇ ਨੇ ਗੰਗਾ ਯਾਨੀ ਕਿ ਕਰਮਜੀਤ ਅਨਮੋਲ ਦੇ ਨਾਲ, ਉਹ ਬਹੁਤ ਸੋਹਣਾ ਹੈ। ਤੇ ਜੱਸੀ ਗਿੱਲ ਦੇ ਨਾਲ ਰੋਮਾਂਸ ਕਰਦੇ ਨਜ਼ਰ ਆਉਣਗੇ ਤੁਹਾਨੂੰ ਗੁਰਪ੍ਰੀਤ ਘੁੱਗੀ ਸਾਹਿਬ। ਇਹ ਗੱਲਾਂ ਕਰਦੇ ਹੋਏ ਵੀ ਜਿਹੜੇ ਨਾ ਉਹ ਬਹੁਤ ਹਾਸਾ ਆਉਂਦਾ ਹੈ ਤੇ ਉਹ ਜੀ ਜਿਹੜੀ ਇੱਕ ਪਲੇਜ਼ੈਂਟਨੈਸ ਹੈ ਨਾ, ਉਹ ਸਕਰੀਨ ਤੇ ਵੀ ਇਹ ਸਾਰੇ ਐਕਟਰਸ ਜ਼ਰੂਰ ਬਣਾਈ ਰੱਖਦੇ ਨੇ। ਇੱਕ ਹੋਰ ਇੱਥੇ ਮੈਂਸ਼ਨ ਜਿਹਨਾਂ ਦਾ ਮੈਂ ਕਰਨਾ ਚਾਹੂੰਗਾ, ਉਹ ਨੇ ਰਣਜੀਤ ਬਾਵਾ ਜੀ, ਜਿਨ੍ਹਾਂ ਦੀ ਸਕਰੀਨ ਤੇ ਪ੍ਰੈਜ਼ੈਂਸ ਨਾ ਆਪਣੇ ਆਪ ਦੇ ਵਿੱਚ ਇੱਕ ਸਵੀਟਨੈਸ ਲੈ ਕੇ ਆਉਂਦੀ ਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉਹ ਗੱਲ ਕਰਦੇ ਨੇ ਨਾ, ਤੁਹਾਨੂੰ ਇਹ ਲੱਗੇਗਾ ਯਾਰ ਇਸ ਬੰਦੇ ਦੇ ਬੋਲਣ ਦਾ ਤਰੀਕਾ ਨਾ ਆਪਣੇ ਆਪ ਦੇ ਵਿੱਚ ਕਾਫੀ ਫਨੀ ਜਿਹਾ ਹੈਗਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਉਹਨਾਂ ਨੂੰ ਕਾਮੇਡੀ ਫਿਲਮਾਂ ਕਰਦੇ ਹੋਏ ਦੇਖਣਾ ਜ਼ਰੂਰ ਪਸੰਦ ਕਰਾਂਗੇ। ਡਾਇਰੈਕਟਰ ਸ਼ਿਤਿਜ ਚੌਧਰੀ ਨੇ ਨਾ ਐਕਟਿੰਗ ਤਾਂ ਚੰਗੀ ਭਲੀ ਕਰਵਾ ਲਈ ਹੈ ਸਾਡੇ ਐਕਟਰਸ ਤੋਂ, ਲੇਕਿਨ ਫਿਲਮ ਦੇ ਵਿੱਚ ਅੱਗੇ ਹੋਰ ਕੀ ਹੈ ਉਹ ਤੁਹਾਨੂੰ ਮੈਂ ਹਲੇ ਜ਼ਰੂਰ ਦੱਸਾਂਗਾ।
ਇੱਥੇ ਕੂਲਰ ਕੌਣ ਲਿਆਇਆ?
ਰਾਤ ਨਾ ਗਰਮੀ 'ਚ ਤੜਪਦੀਆਂ ਮੇਰੇ ਕੋਲੋਂ ਵੇਖੀਆਂ ਨਹੀਂ ਗਈਆਂ, ਮੇਰਾ ਰੋਣਾ ਨਿਕਲ ਗਿਆ, ਮੈਂ ਲਾਤਾ ਲਿਆ।
ਜੇ ਮੈਨੂੰ ਸੁੱਤੇ ਪਏ ਨੂੰ ਡੇਂਗੂ ਮੱਛਰ ਲੜ ਜਾਂਦਾ, ਮੈਨੂੰ ਕਿਹਨੇ ਸਾਂਭਣਾ ਸੀ?
5 ਵਜੇ ਤੋਂ ਬਾਅਦ ਡੇਂਗੂ ਮੱਛਰ ਹੁੰਦਾ ਹੀ ਨਹੀਂ।
ਫਿਲਮ ਦੇ ਵਿੱਚ ਐਕਟਿੰਗ ਕਰਕੇ ਤੁਹਾਨੂੰ ਬਹੁਤ ਸਾਰਾ ਹਾਸਾ ਜ਼ਰੂਰ ਆਏਗਾ, ਲੇਕਿਨ ਜੇ ਮੈਂ ਗੱਲ ਕਰਾਂ ਫਸਟ ਪਾਰਟ ਦੀ, ਤਾਂ ਉਸ ਦੇ ਵਿੱਚ ਜਦ ਤੱਕ ਕਰਮਜੀਤ ਅਨਮੋਲ ਤੇ ਜੱਸੀ ਗਿੱਲ ਦੀ ਐਂਟਰੀ ਹੁੰਦੀ ਹੈ ਨਾ, ਤਾਂ ਕਾਫੀ ਸਮਾਂ ਲੰਘ ਗਿਆ ਹੁੰਦਾ ਤੇ ਤੁਸੀਂ ਵੇਟ ਵੇਟ ਕਰਦੇ ਕਰਦੇ ਨਾ ਥੋੜਾ ਜਿਹਾ ਇੰਪੇਸ਼ੈਂਟ ਜ਼ਰੂਰ ਹੋ ਜਾਂਦੇ ਹੋ। ਲੇਕਿਨ ਸਕਰੀਨ ਨੂੰ ਚੰਗੀ ਤਰ੍ਹਾਂ ਸਾਂਭਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਰਣਜੀਤ ਬਾਵਾ ਨੇ, ਉਸ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬ ਹੋਏ ਨੇ। ਲੇਕਿਨ ਜਿੱਦਾਂ ਹੀ ਕਰਮਜੀਤ ਅਨਮੋਲ ਤੇ ਜੱਸੀ ਦੀ ਐਂਟਰੀ ਫਿਲਮ ਦੇ ਵਿੱਚ ਹੋ ਜਾਂਦੀ ਹੈ, ਤਾਂ ਫਿਲਮ ਅਲੱਗ ਹੀ ਲੈਵਲ ਤੇ ਪਹੁੰਚ ਜਾਂਦੀ ਹੈ ਤੇ ਹਾਸਿਆਂ ਦਾ ਜਿਹੜਾ ਭੰਡਾਰਾ ਹੈ ਨਾ, ਉਹ ਖੁੱਲ ਜਾਂਦਾ ਹੈ। ਲੇਕਿਨ ਇੱਕ ਰਾਈਟਿੰਗ ਦੇ ਵਿੱਚ ਜਿਹੜੀ ਕਮੀ ਹੈ ਨਾ, ਉਹ ਇਹ ਹੈ ਕਿ ਇੰਨੇ ਜ਼ਿਆਦਾ ਬੈਕ ਟੂ ਬੈਕ ਪੰਚ ਤੁਹਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਨਹੀਂ ਮਿਲਣਗੇ। ਇੱਕ ਪਲੇਜ਼ੈਂਟਨੈਸ ਜ਼ਰੂਰ ਬਣੀ ਰਹਿੰਦੀ ਹੈ। ਜੇ ਤੁਸੀਂ ਸੋਚ ਰਹੇ ਹੋ ਯਾਰ ਠਾ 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 ਕਾਮੇਡੀ ਪੰਚਸ ਆਣਗੇ, ਉਹ ਨਹੀਂ ਹੈ, ਲੇਕਿਨ ਮਿੱਠੀ ਮਿੱਠਾ ਜਿਹੜਾ ਹਾਸਾ ਹੈ ਨਾ, ਉਹ ਤੁਹਾਨੂੰ ਫਿਲਮ ਜ਼ਰੂਰ ਪੇਸ਼ ਕਰਦੀ ਹੈ। ਜਿਸ ਤਰ੍ਹਾਂ ਦੇ ਫਲੋ ਦੇ ਨਾਲ ਫਿਲਮ ਚੱਲਦੀ ਹੈ ਨਾ, ਉਹ ਵੀ ਕਿਤੇ ਵੀ ਤੁਹਾਨੂੰ ਬੋਰ ਨਹੀਂ ਕਰੇਗੀ। ਹੋ ਨਾ ਹੋ ਕਿਤੇ ਥੋੜੀ ਜਿਹੀ ਸਲੋ ਹੈ ਫਿਲਮ, ਲੇਕਿਨ ਓਵਰਆਲ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਜੇ ਤੁਸੀਂ ਇੱਕ ਕਾਮੇਡੀ ਫਿਲਮ ਵੇਖਣਾ ਚਾਹੁੰਦੇ ਹੋ ਤੇ ਸੋਚ ਰਹੇ ਹੋ ਕਿ ਇੱਕ ਪਲੇਜ਼ੈਂਟ ਜਰਨੀ ਜਿਹੜੀ ਹੁੰਦੀ ਹੈ ਨਾ ਫਿਲਮ ਦੇ ਵਿੱਚ ਸਾਨੂੰ ਮਿਲਦੀ ਹੈ, ਉਹੋ ਜਿਹੀ ਚਾਹੁੰਦੇ ਹੋ ਨਾ, ਤਾਂ Mr and Mrs 420 Returns ਜ਼ਰੂਰ ਵੇਖੀ ਜਾ ਸਕਦੀ ਹੈ। ਓਵਰਆਲ ਸਾਰੇ ਕਿਰਦਾਰਾਂ ਦੇ ਵਿੱਚ ਸਭ ਨੇ ਆਪਣਾ ਇੱਕ ਐਫਰਟ ਜ਼ਰੂਰ ਪਾਇਆ, ਲੇਕਿਨ ਰਾਈਟਿੰਗ ਥੋੜੀ ਜਿਹੀ ਹੋਰ ਬੈਟਰ ਹੋ ਸਕਦੀ ਸੀ। ਬਾਕੀ ਅਸੀਂ ਫਿਲਮ ਨੂੰ 3 ਸਟਾਰ ਦੇ ਦਿੰਦੇ ਆ ਤੇ ਸਿਰਫ ਐਸੇ ਕਰਕੇ ਕਿਉਂਕਿ ਫਿਲਮ ਦੇ ਵਿੱਚ ਅਸੀਂ ਬੋਰ ਨਹੀਂ ਹੋਏ। ਇੱਕ ਡੀਸੈਂਟ ਜੀ ਰਾਈਡ ਜਿਹੜੀ ਸਾਨੂੰ ਕਾਮੇਡੀ ਦੀ ਮਿਲੀ ਹੈ, ਉਹ ਸਾਨੂੰ ਬਿਲਕੁਲ ਜ਼ਰੂਰ ਪਸੰਦ ਆਈ ਹੈ। ਤੇ ਹੁਣ ਲੈ ਚੱਲਦੇ ਹਾਂ ਤੁਹਾਨੂੰ ਦਰਸ਼ਕਾਂ ਦੇ ਕੋਲੇ ਤੇ ਜਾਣਦੇ ਹਾਂ ਕਿ ਆਖਿਰਕਾਰ ਉਹਨਾਂ ਨੂੰ ਕਿਹੋ ਜਿਹੀ ਲੱਗੀ ਹੈ ਫਿਲਮ Mr and Mrs 420 Returns.
ਇੰਨੀ ਖਾਸ ਨਹੀਂ ਹੈਗੀ, ਆਲਮੋਸਟ ਸੇਮ ਹੀ ਹੈਗੀ। ਲਾਸਟ ਫਿਲਮ ਦੀ ਸੇਮ ਹੀ, ਸੇਮ ਸਕ੍ਰਿਪਟ 'ਤੇ ਸਭ ਕੁਝ ਸੇਮ ਹੀ ਹੈ, ਬਾਕੀ ਜ਼ਬਰਦਸਤੀ ਹੱਸੀ ਪਾਈ ਹੋਈ ਹੈ।
ਫਿਲਮ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਕਾਮੇਡੀ ਹੈ, ਫੁੱਲ ਇੰਜੋਏ ਕੀਤਾ ਅਸੀਂ।
ਪੂਰੀ ਹੀ ਬਹੁਤ ਅੱਛੀ ਲੱਗੀ, ਬਹੁਤ ਹੀ ਮਜ਼ਾ ਆਇਆ ਵੇਖ ਕੇ। ਹਾਂਜੀ, ਮੈਂ ਤਾਂ 5 ਸਟਾਰ ਦੇਖ ਰਹੀ ਹਾਂ।
ਬੇਟਾ, ਬਹੁਤ ਅੱਛੀ ਲੱਗੀ। ਜੱਸੀ ਗਿੱਲ ਬਹੁਤ ਸੁੰਦਰ ਲੱਗਿਆ ਔਰ ਅਨਮੋਲ ਜੀ ਤਾਂ ਬਹੁਤ ਹੀ ਅੱਛੇ ਲੱਗੇ ਸੀ।
ਔਸਮ ਹੈ, ਫਨੀ ਹੈ ਐਕਟਰ।
ਇਹ ਫਿਲਮ ਬਹੁਤ ਵਧੀਆ ਹੈ, ਫੈਮਿਲੀ ਫਿਲਮ ਹੈ ਅਤੇ ਕਮੇਡੀ ਦੇ ਨਾਲ ਲਿੰਕ ਕੀਤਾ ਹੋਇਆ ਨਸ਼ਿਆਂ ਨੂੰ ਵੀ ਕਿਵੇਂ ਜਿਸ ਤਰ੍ਹਾਂ ਇੱਕ ਬੰਦਾ ਨਸ਼ੇ ਕਰਦਾ ਹੈ ਅਤੇ ਉਸਨੂੰ ਨਸ਼ੇ ਛੁਡਾਉਣ ਦੇ ਲਈ ਕਿਵੇਂ ਕਿਵੇਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਲੋ ਜੀ, ਦਰਸ਼ਕਾਂ ਨੂੰ ਵੀ ਇਹ ਫਿਲਮ ਜ਼ਰੂਰ ਪਸੰਦ ਆ ਗਈ ਹੈ ਤੇ ਮੈਂ ਇਹ ਕਹਿ ਸਕਦਾ ਕਿ ਯਾਨੀ ਕਿ ਇਸ ਹਫਤੇ ਕਾਮੇਡੀ ਫਿਲਮ ਦੇਖਣੀ ਹੈ ਤਾਂ ਦੇਖ ਸਕਦੇ ਹਾਂ ਆਪਾਂ Mr and Mrs 420 Returns.
ABP News Network ले आया है एक नया पंजाबी न्यूज चैनल ABP Sanjha, अब कनाडा में।